ਖਾਲਸਾ ਬਾਗੁਰਜ ਜੀ ਕੀ ਫਤਿਹ ਕਿਸਾਨ ਵੀਰੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਗੰਨੇ ਦੇ ਸਬੰਧ ਵਿੱਚ ਆਪਾਂ ਪ੍ਰੋਟੈਸਟ ਦਾ ਜਿਹੜਾ ਆਗਾਜ਼ ਕੀਤਾ ਸੀ 21 ਤਰੀਕ ਨੂੰ ਜਲੰਧਰ ਜਿਹੜਾ ਹਾਈਵੇ ਜਾਮ ਕਰਨ ਦਾ ਸਰਦਾਰ ਸੀ ਪਰ ਸਰਕਾਰ ਨੇ ਅੱਜ 20 ਤਰੀਕ ਨੂੰ ਮੀਟਿੰਗ ਬੁਲਾਈ ਜਿਹੜੀ ਕਿ ਸਾਡੀ ਮੀਟਿੰਗ ਜਿਹੜੀ ਹੈ ਉਹ ਚੀਫ ਸਕੱਟਰੀ ਐਗਰੀਕਲਚਰ ਡਾਕਟਰ ਅਰਸ਼ਦੀਪ ਜੀ ਆਈਐਸ ਨਾਲ ਹੋਈ ਹੈ ਨਾਲ ਉਹਨਾਂ ਦੇ ਗ੍ਰੇਨ ਕਮਿਸ਼ਨਰ ਸੀਗੇ ਅਮਰੀਕ ਸਿੰਘ ਜੀ ਸੋ ਉਹਨਾਂ ਨੇ ਮੀਟਿੰਗ ਵਿੱਚ ਇਸ ਗੱਲ ਦਾ ਭਰੋਸਾ ਦਿਵਾਇਆ ਹੈ ਕਿ ਤੁਹਾਡਾ ਗੰਨੇ ਦਾ ਰੇਟ ਤੇ ਜਿਹੜਾ ਫਰਮਿਲਾ ਚਲਾਉਣ ਦੀ ਡੇਟ ਇਹ ਸੋਮਵਾਰ ਤੱਕ ਅਨਾਉਂਸ ਕਰ ਦਿੱਤਾ ਜਾਏਗਾ ਬਿਲਕੁਲ ਫਾਈਨਲ ਹੋ ਜਾਏਗਾ ਕਿ ਸੋਮਵਾਰ ਨੂੰ ਉਹਨਾਂ ਨੇ ਮੀਟਿੰਗ ਬੁਲਾ ਲਈ ਹੈ ਸਰਕਾਰ ਨੇ ਆਪਣੀ ਉਹਨਾਂ ਦੀ ਸਾਰੀ ਗੱਲਬਾਤ ਹੋ ਗਈ ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ 24 ਤੱਕ ਤਾਂ ਸਮਾਂ ਦਿਓ 24 ਤਰੀਕ ਤਾਂ ਕਸੀ ਮੰਨ ਲਿਆ ਸਾਰੀਆਂ ਜਦੋਂ ਬੰਦੀਆਂ ਜਿੰਨੀਆਂ ਮੀਟਿੰਗ ਤੇ ਗਈਆਂ ਸੀ ਕਿ 24 ਤੱਕ ਦਾ ਸਮਾਂ ਦਿੱਤਾ ਹੈ ਇਹ 24 ਤੱਕ ਸਰਕਾਰ ਅਨਾਉਂਸ ਨਹੀਂ ਕਰਦੀ ਤੇ ਫਿਰ ਅਗਲੀ ਨੀਤੀ ਜਿਹੜੀ ਹਾਈਵੇ ਜਾਮ ਕਰਨ ਦੀ ਉਹ 24 ਨੂੰ ਹੀ ਤੈਅ ਕਰਕੇ ਅਨਾਉਂਸ ਕਰ ਦੇਣਗੇ ਸੋ ਹੁਣ ਬੇਨਤੀ ਹੈ ਕਿ ਜਿਹੜਾ 21 ਤਰੀਕ ਦਾ ਕੱਲ ਦਾ ਸੱਦਾ ਸੀ ਉਹਨੂੰ ਹਜੇ ਪੋਸਟਪੋਨ ਕੀਤਾ ਜਾ ਰਿਹਾ ਹੈ ਕੱਲ ਦਾ ਦਿਨ ਜਿਹੜਾ ਪ੍ਰੋਟੈਸਟ ਜਿਹੜਾ ਨਹੀਂ ਹੋਏਗਾ ਹਾਈਵੇ ਤੇ ਸੋ ਇਸ ਕਰਕੇ ਆਪਾਂ 24 ਤਰੀਕ ਤੱਕ ਵੇਟ ਕਰਾਂਗੇ ਸਰਕਾਰ ਦੀ उसको बाद अगली रणनीति तय हो वाहुरु जी काालस वाहु जी